ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜੀਵਨ ਇਤਿਹਾਸ ਸਾਖੀ ਰੂਪ ਦੇ ਵਿੱਚ ਸਰਵਣ ਕਰ ਰਹੇ ਹੋ। ਪਿੱਛੇ ਆਪ ਜੀ ਨੇ ਪ੍ਰਸੰਗ ਸਰਵਣ ਕੀਤਾ ਹੈ ਕਿ ਇੱਕ ਸ਼ਾਹੂਕਾਰ ਹੈ ਔਰ ਉਸ ਦੀ ਜੋ ਪਤਨੀ ਹੈ, ਉਸ ਤਾਈਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਔਰ ਉਸ ਲੜਕੀ ਨੂੰ ਪਤੀਵਰਤਾ ਧਰਮ ਵਿੱਚ ਰਹਿਣ ਵਾਸਤੇ ਮਹਾਰਾਜ ਜੀ ਨੇ ਪ੍ਰੇਰਿਤ ਕੀਤਾ ਔਰ ਉਸ ਨੂੰ ਸਮਝਾਇਆ ਕਿ ਭਾਈ ਪਤੀ ਚਾਹੇ ਪਿੰਗਲਾ ਹੋਵੇ, ਚਾਹੇ ਦੁਬਲਾ ਹੋਵੇ, ਚਾਹੇ ਰੋਗੀ ਹੋਵੇ, ਪਰ ਉਸ ਪਤੀ ਨੂੰ ਪਰਮੇਸ਼ਰ ਜਾਣਨਾ ਔਰ ਉਸ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ, ਆਪਣੇ ਮਨ ਨੂੰ ਨਾ ਡਲਾਉਣਾ। ਜੇਕਰ ਲੜਕੀ ਇਹ ਸਬਰ ਔਰ ਸੰਤੋਖ ਦੇ ਵਿੱਚ ਭਾਈ ਜਾਂ ਮਾਈ ਇਸ ਤਰ੍ਹਾਂ ਸਮਾਂ ਬਤੀਤ ਕਰਦੇ ਹਨ, ਉਹ ਜਤੀਆਂ ਵਰਗੇ ਹਨ। ਏਕਾ ਨਾਰੀ ਸਦਾ ਜਤੀ, ਪਰ ਨਾਰੀ ਤੀ ਭੈਣ ਬਖਾਣੈ। ਮਹਾਰਾਜ ਕਹਿੰਦੇ ਉਹ ਤਪਸਵੀ ਹਨ ਜਿਨ੍ਹਾਂ ਨੇ ਆਪਣੇ ਮਨ ਦੇ ਉੱਪਰ ਕਾਬੂ ਪਾਇਆ ਹੈ। ਸੋ ਇਸ ਪ੍ਰਕਾਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿੱਖਿਆ ਸੁਣ ਕੇ ਉਹ ਸੇਠ ਔਰ ਸੇਠਾਣੀ ਨੇ ਮਹਾਰਾਜ ਜੀ ਦੀ ਸਿੱਖੀ ਧਾਰਨ ਕੀਤੀ ਔਰ ਚਰਨਾ ਅੰਮ੍ਰਿਤ ਲਿੱਤਾ, ਉਪਦੇਸ਼ ਲੈ ਕੇ ਮਹਾਰਾਜ ਦਾ ਨਾਮ ਲੱਗ ਪਏ ਜਪਣ। ਇਸ ਪ੍ਰਕਾਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਕਲਿਆਣ ਕਰਕੇ ਮਹਾਰਾਜ ਫਿਰ ਅੱਗੇ ਵੱਲ ਤੁਰ ਪਏ। ਜੋ ਅਗਲੀ katha ਹੈ, ਆਓ ਪ੍ਰੇਮ ਦੇ ਨਾਲ ਸਰਵਣ ਕਰੀਏ। ਹਾਂਜੀ।
ਅਸ ਉਪਦੇਸ਼ ਦੀਨ ਤਿਨ ਤਾਈ, ਕਰੀ ਬਤੀਤ ਰੈਣ ਜਗ ਸਾਈ।
ਇਸ ਪ੍ਰਕਾਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਸੇਠ ਦੇ ਘਰ ਰਹੇ ਰਾਤ ਨੂੰ ਔਰ ਸਾਰੀ ਰਾਤ ਇਹੀ ਉਪਦੇਸ਼ ਹੁੰਦਾ ਰਿਹਾ।
ਦੰਪਤ ਕੇ ਉਰ ਦੇ ਕਰ ਸ਼ਾਂਤਾ, ਗਮਨ ਕੀਨ ਮਾਰਗ ਸੁਖ ਦਾਤਾ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਹਨਾਂ ਦੋਨਾਂ ਦੰਪਤੀ ਦਾ, ਸੇਠ ਤੇ ਸੇਠਾਣੀ ਦਾ ਭਲਾ ਕਰਕੇ ਮਹਾਰਾਜ ਜੀ ਅੱਗੇ ਵੱਲ ਗਮਨ ਕਰ ਗਏ।
ਇਕ ਪੁਰ ਆਵਾ ਬਹਰ ਅਗਾਰੀ, ਜਾਏ ਪਹੁੰਚੇ ਤਾਹਿ ਮਝਾਰੀ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਜਾ ਰਹੇ ਹਨ। ਅੱਗੇ ਇੱਕ ਬਹੁਤ ਸੁੰਦਰ ਨਗਰ ਆਉਂਦਾ ਹੈ।
ਰੈਨ ਰਹਿਣ ਹਿਤ ਖੋਜਤ ਥਾਏ, ਜਿਨ ਕੀਨੇ ਬ੍ਰਹਮੰਡ ਬਣਾਏ।
ਤਾਂ ਹੁਣ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਆਪ ਮਾਲਕ ਹਨ, ਜਿਨ੍ਹਾਂ ਨੇ ਕਰੋੜਾਂ ਬ੍ਰਹਿਮੰਡ ਸਾਜੇ ਹਨ, ਹੁਣ ਮਾਨਵ ਲੀਲਾ ਕਰ ਰਹੇ ਹਨ। ਮਹਾਰਾਜ ਜੀ ਉਸ ਨਗਰ ਵਿੱਚ ਰਹਿਣ ਵਾਸਤੇ, ਰਾਤ ਰਹਿਣ ਵਾਸਤੇ ਕੋਈ ਚੰਗੀ ਥਾਂ ਲੱਭ ਰਹੇ ਸਨ ਸਾਰੇ, ਭਾਈ ਬਾਲਾ ਜੀ, ਮਰਦਾਨਾ ਜੀ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ।
ਤਹਾਂ ਬਸੇਰਾ ਦੇਤ ਨ ਕੋਊ, ਬੈਠੇ ਜਹਾਂ ਉਠਾਵਹਿ ਸੋਊ।
ਪਰ ਉਹ ਨਗਰ ਐਸਾ ਸੀ, ਉੱਥੇ ਘਰ ਹੀ ਸੁੰਦਰ ਸਨ, ਲੋਕਾਂ ਦੇ ਮਨ ਨਹੀਂ ਸੀ ਸੁੰਦਰ। ਲੋਕਾਂ ਦੇ ਮਨ ਜਿਹੜੇ ਸਨ ਉਹ ਭੈੜੇ ਸਨ। ਜਿੱਥੇ ਕਿਤੇ ਵੀ ਬਹਿ ਜਾਂਦੇ ਉੱਥੋਂ ਹੀ ਉਠਾ ਦਿੰਦੇ। ਜਿਸ ਪ੍ਰਕਾਰ ਕੋਈ ਓਪਰਾ ਮੁਸਾਫਰ, ਹੁਣ ਪਿੰਡਾਂ ਦੇ ਵਿੱਚ ਐਸਾ ਮਾਹੌਲ ਬਣਿਆ, ਕੋਈ ਰੁਕ ਜਾਵੇ ਉਹਨੂੰ ਨਾਲ ਹੀ ਕਹਿੰਦੇ ਨੇ, ਭਾਈ ਇੱਥੇ ਨਾ ਰੁਕ, ਸਾਡੇ ਘਰ ਦੇ ਅੱਗੇ ਨਾ ਬੈਠ ਤੂੰ, ਰਾਤ ਦਾ ਸਮਾਂ ਆਪਣਾ, ਤੂੰ ਕਿਸੇ ਪਾਸੇ ਅੱਗੇ ਹੋਰ ਹੋ ਜਾ। ਇਸ ਤਰ੍ਹਾਂ ਆਮ ਹੀ ਹੈ। ਇਸੇ ਪ੍ਰਕਾਰ ਉਦੋਂ ਵੀ ਐਸਾ ਹੀ ਮਾਹੌਲ ਸੀ। ਕੋਈ ਆਪਣੇ ਘਰ ਦੇ ਅੰਦਰ ਜਾਂ ਕਿਸੇ ਸਰਾਂ ਦੇ ਵਿੱਚ ਨਹੀਂ ਸੀ ਟਿਕਣ ਦਿੰਦੇ। ਜਿੱਥੇ ਕਿਤੇ ਆਰਾਮ ਕਰਨ ਨੂੰ ਬਹਿੰਦੇ ਉੱਥੇ ਹੀ ਉਠਾ ਦਿੰਦੇ ਸਨ ਲੋਕੀ ਨਗਰ ਦੇ।
ਮਦਮੰਤੀ ਭਿਖ ਨਰ ਤਿਹ ਥਾਏ, ਪੁਰ ਤੇ ਵਹਿਰ ਪ੍ਰਭੂ ਪੁਨ ਆਏ।
ਹੁਣ ਉਹਨਾਂ ਦੇ ਮਾੜਾ ਖਿਆਲ ਦੇਖ ਕੇ, ਮਾੜਾ ਸੁਭਾਅ ਦੇਖ ਕੇ ਮਹਾਰਾਜ ਉਹ ਨਗਰ ਤੋਂ ਬਾਹਰ ਆ ਗਏ।
ਹੁਤੋ ਕੁਸ਼ਟ ਯੁਤ ਏਕ ਫਕੀਰਾ, ਨਿਸਬਾਸੁਰ ਬਹੁ ਪਾਵਤ ਪੀਰਾ।
ਹੁਣ ਨਗਰ ਤੋਂ ਬਾਹਰ ਇੱਕ ਫਕੀਰ ਸੀ, ਕੋਈ ਸਾਧੂ ਸੀ, ਉਹਦੀ ਛਪਰੀ ਸੀ ਔਰ ਉਸ ਸਾਧੂ ਨੂੰ ਕੋਹੜ ਹੋਇਆ ਹੋਇਆ ਸੀ।
ਦੇਖ ਦਇਆਨਿਧ ਕਰੁਣਾ ਆਈ, ਝੁੰਗੀ ਟਿਕ ਬੈਠੇ ਜਗ ਸਾਈ।
ਹੁਣ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਸ ਫਕੀਰ ਦੀ, ਉਸ ਕੋਹੜੀ ਦੀ ਛਪਰੀ ਦੇ ਵਿੱਚੋਂ ਰੋਂਦੇ ਦੀ ਆਵਾਜ਼ ਸੁਣੀ, ਹਾਏ ਹਾਏ ਕੁਰਲਾ ਰਿਹਾ ਸੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਸ ਤੇ ਦਇਆ ਆ ਗਈ ਔਰ ਮਹਾਰਾਜ ਜੀ ਉਹਦੀ ਛਪਰੀ ਦੇ ਨੇੜੇ ਹੀ ਮਹਾਰਾਜ ਜੀ ਬਹਿ ਗਏ ਆ ਕੇ।
ਕਹੈ ਫਕੀਰ ਬੰਦ ਕਰ ਦੋਊ, ਮੋਰ ਸਮੀਪ ਨ ਆਵਤ ਕੋਊ।
ਉਸ ਵੇਲੇ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਫਕੀਰ ਦੀ ਜਿਹੜਾ ਕੋਹੜੀ ਹੈ ਛਪਰੀ 'ਚ ਪਹੁੰਚੇ ਤਾਂ ਉਹ ਕਹਿਣ ਲੱਗਿਆ ਹੱਥ ਜੋੜ ਕੇ, ਮਹਾਰਾਜ ਤੁਸੀਂ ਕੌਣ ਪੁਰਸ਼ੋਂ ਭਲੇ, ਇੱਥੇ ਤਾਂ ਮੇਰੀ ਕੋਈ ਨਹੀਂ ਆਉਂਦਾ ਨੇੜੇ, ਛਪਰੀ ਦੇ ਨੇੜੇ ਵੀ ਨਹੀਂ ਆਉਂਦਾ, ਬੁਲਾਇਆਂ ਤੇ ਵੀ ਨਹੀਂ ਆਉਂਦਾ, ਤੁਸੀਂ ਤਾਂ ਆਪ ਹੀ ਆਏ ਹੋ। ਮੇਰੇ ਸਰੀਰ ਨੂੰ ਕੋਹੜ ਹੋਇਆ ਹੋਇਆ, ਸਾਰੇ ਸਰੀਰ ਤੋਂ ਪਸ ਜਿਹੜੀ ਹੈ ਸਿੰਮਦੀ ਹੈ, ਜਿਹਦੇ ਕਾਰਨ ਸਰੀਰ 'ਚੋਂ ਬਦਬੂ ਮਾਰਦੀ ਹੈ, ਇਸ ਕਾਰਨ ਮਹਾਰਾਜ ਇੱਥੇ ਕੋਈ ਨਹੀਂ ਆਉਂਦਾ।
ਖਗ ਭਾਗੈ ਭਿਖ ਗਿਣਤੀ ਕਿਆ ਨਰ, ਤੁਮ ਆਏ ਮੋ ਪਰ ਕਰੁਣਾ ਕਰ।
ਤੇ ਕਹਿਣ ਲੱਗੇ, ਜੇ ਮੈਂ ਕਿਸੇ ਨੂੰ ਭਾਵੇਂ ਕਿੰਨੀ ਮਿੰਨਤਦਾਰੀ ਕਰੀ ਜਾਵਾਂ, ਕਿੰਨਾ ਕੋਲੇ ਬੁਲਾਈ ਜਾਵਾਂ, ਮੇਰੇ ਤੋਂ ਭੱਜ ਜਾਂਦੇ ਨੇ ਦੂਰ, ਪਰ ਤੁਸੀਂ ਬੜੀ ਦਇਆ ਮੇਰੇ ਤੇ ਕੀਤੀ, ਤੁਸੀਂ ਆਪਣੇ ਆਪ ਹੀ ਮੇਰੀ ਛਪਰੀ ਦੇ ਵਿੱਚ ਆ ਗਏ ਹੋ।
ਰੈਨ ਬਸੇਰਾ ਕਰਤ ਹੈ ਥਾਨਾ, ਨਹਿ ਪੌਡੇ ਬੈਠੇ ਗਤ ਦਾਨਾ।
ਉਸ ਰਾਤ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਉਹ ਕੋਹੜੀ ਦੀ ਛਪਰੀ ਦੇ ਵਿੱਚ ਮਹਾਰਾਜ ਰਹੇ, ਅੱਗੇ ਨਹੀਂ ਗਏ ਕਿਸੇ ਪਾਸੇ, ਉੱਥੇ ਹੀ ਮਹਾਰਾਜ ਜੀ ਰੁਕੇ। ਭਾਈ ਬਾਲਾ ਜੀ, ਮਰਦਾਨਾ ਜੀ ਸਮੇਤ।
ਸਭ ਨਿਸ ਕੁਸ਼ਟੀ ਸੰਕਟ ਪਾਵੈ, ਹਾਏ ਹਾਏ ਕਹਿ ਕਹਿ ਬਿਲ ਲਾਵੈ।
ਹੁਣ ਮਹਾਰਾਜ ਜੀ ਜਦੋਂ ਰਾਤ ਨੂੰ ਉੱਥੇ ਰਹੇ ਤੇ ਉਹ ਕੋਹੜੀ ਜਿਹੜਾ ਸੀ ਵਿਚਾਰਾ, ਕੋਹੜ ਦੇ ਕਾਰਨ ਉਹਨੂੰ ਤਕਲੀਫ ਸੀ, ਔਰ ਸਾਰੀ ਰਾਤ ਉਹ ਕੋਹੜੀ ਜਿਹੜਾ ਸੀ ਹਾਏ ਹਾਏ ਕਰਦਾ ਰਿਹਾ।
ਅਰਧ ਨਿਸਾ ਬੀਤੀ ਜਬ ਹੈ ਸ਼੍ਰੀ ਬੇਦੀ ਕੁਲ ਕੇਤ।
ਇਸ ਪ੍ਰਕਾਰ ਜਦੋਂ ਅੱਧੀ ਰਾਤ ਹੋਈ, ਅੰਮ੍ਰਿਤ ਵੇਲਾ ਹੋਇਆ, ਉਹ ਕੋਹੜੀ ਸੀ ਵਿਚਾਰਾ ਜੇ ਇਸੇ ਤਰ੍ਹਾਂ ਬਿਲਕ ਰਿਹਾ ਸੀ, ਨੀਂਦ ਕਿੱਥੇ ਸੀ ਉਹਨੂੰ, ਰੋਂਦਾ ਸੀ, ਤਕਲੀਫ ਸੀ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅੰਮ੍ਰਿਤ ਵੇਲੇ ਉਸ ਦੇ ਤਰਸ ਆ ਗਿਆ। ਹਾਂਜੀ,
ਸ਼ਬਦ ਉਚਾਰਨ ਕੀਨ ਤਬ ਸੰਕਟ ਕਟਨੇ ਹੇਤ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫਿਰ ਉਸ ਵੇਲੇ ਉਸ ਕੋਹੜੀ ਦਾ ਕੋਹੜ ਦੂਰ ਕਰਨ ਵਾਸਤੇ ਇੱਕ ਸ਼ਬਦ ਮਹਾਰਾਜ ਜੀ ਨੇ ਉਚਾਰਨ ਕੀਤਾ।
ਧਨਾਸਰੀ ਮਹੱਲਾ ਪਹਿਲਾ।
ਹਾਂਜੀ ਪੜ੍ਹੋ,
ਜੀਉ ਤਪਤ ਹੈ ਬਾਰੋ ਬਾਰ, ਤਪ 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 ਖਪੈ ਬਹੁਤ ਬੇਕਾਰ।
ਹਾਂ ਪੜ੍ਹੋ ਪੜ੍ਹੋ। ਤਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਹ ਕੋਹੜੀ ਦੀ ਐਸੀ ਹਾਲਤ ਦੇਖ ਕੇ ਮਹਾਰਾਜ ਜੀ ਨੇ ਇਸ ਤਰ੍ਹਾਂ ਸ਼ਬਦ ਉਚਾਰਨ ਕਰ ਕੀਤਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਮਹਾਰਾਜ ਕਹਿਣ ਲੱਗੇ, ਦੇਖੋ ਇਹ ਕਿਵੇਂ ਕੋਹੜੀ ਬਿਲਕ ਰਿਹਾ ਔਰ ਬਾਰ-ਬਾਰ ਇਹਦੇ ਮਨ ਨੂੰ ਤਕਲੀਫ ਹੋ ਰਹੀ ਹੈ, ਤਕਲੀਫ ਮਹਿਸੂਸ ਕਰ ਰਿਹਾ ਹੈ ਤਨ ਦੀ, ਔਰ ਤਨ ਦੀ ਤਕਲੀਫ ਕਰਕੇ ਮਨ ਘਬਰਾਇਆ ਹੋਇਆ, ਰੋ ਰਿਹਾ ਹੈ, ਕੁਰਲਾ ਰਿਹਾ ਹੈ। ਮਾਨੋ ਜਿਵੇਂ ਕਿਸੇ ਦਾ ਅੰਦਰ ਤਪਦਾ ਹੁੰਦਾ ਨਾ, ਤਪਦਾ ਹੋਵੇ ਤੇ ਉਹਨੂੰ ਇੱਕ ਮਿੰਟ ਦੀ ਵੀ ਆਰਾਮ ਨਹੀਂ ਆਉਂਦੀ। ਸੋ ਇਸੇ ਪ੍ਰਕਾਰ ਮਹਾਰਾਜ ਜੀ ਕਹਿਣ ਲੱਗੇ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਕੋਈ ਐਸਾ ਕਰਮ ਕਰ ਬੈਠਿਆ ਜਿਸ ਕਰਮ ਦਾ ਫਲ ਇਸ ਨੂੰ ਇਹ ਭੁਗਤਣਾ ਪੈ ਰਿਹਾ। ਹੁਣ ਇਹਦੀ ਹਾਲਤ ਇਹ ਹੋਈ ਹੈ ਜਿਵੇਂ ਭੱਠੀ ਦੇ ਵਿੱਚ ਦਾਣਾ ਪਿਆ ਹੁੰਦਾ। ਭੱਠੀ ਦੇ ਵਿੱਚ ਦਾਣਾ ਪਿਆ ਹੁੰਦਾ, ਉਹ ਦਾਣੇ ਦੀ ਬਾਬਤ ਇਹ ਧੁਖ ਰਿਹਾ ਅੰਦਰੋਂ। ਤਪ ਤਪ ਖਪੈ ਬਹੁਤ ਬੇਕਾਰ। ਉਹ ਜਿਹੜੀ ਤਪਸ ਹੈ ਉਹ ਇਹਨੂੰ ਖਰਾਬ ਕਰ ਰਹੀ ਹੈ, ਔਰ ਜੋ ਮਨ ਦੀਆਂ ਤਪਸਾਂ ਹਨ ਉਹ ਵੀ ਜੀਵ ਨੂੰ ਖੁਆਰ ਹੀ ਕਰਦੀਆਂ ਨੇ। ਔਰ ਉਹ ਖੁਆਰ ਹੋਇਆ ਹੋਇਆ ਫਿਰ ਬਹੁਤ ਜਨਮ ਧਾਰਨ ਕਰਦਾ, ਔਰ ਹਰ ਜਨਮ ਦੇ ਵਿੱਚ ਉਹਨੂੰ ਤਪਣਾ ਪੈਂਦਾ। ਮਾਇਆ ਉਹਦੀ ਪੱਤ ਇੱਜ਼ਤ ਜਿਹੜੀ ਰੋਲ ਦਿੰਦੀ ਹੈ, ਫਿਕਰਾਂ ਦੇ ਵਿੱਚ, ਚਿੰਤਾ ਦੇ ਵਿੱਚ, ਤਨ ਦੇ ਰੋਗਾਂ ਕਰਕੇ, ਮਨ ਦੇ ਰੋਗਾਂ ਕਰਕੇ, ਆਦਿ ਵਿਆਧ ਉਪਾਧ ਦੇ ਰੋਗਾਂ ਕਰਕੇ ਇਹ ਤਪਦਾ ਹੀ ਰਹਿ ਰਿਹਾ।
ਸੋ ਇਸ ਪ੍ਰਕਾਰ ਮਹਾਰਾਜ ਜੀ ਨੂੰ ਤਰਸ ਆਇਆ ਔਰ ਮਹਾਰਾਜ ਜੀ ਇਸ ਤਰ੍ਹਾਂ ਸ਼ਬਦ ਉਚਾਰ ਕਰਦੇ ਨੇ ਵੀ ਦੇਖੋ ਜੀਵ ਕਿਸ ਤਰ੍ਹਾਂ ਕਰਮਾਂ ਦੇ ਬੰਨੇ ਹੋਏ ਤਪ ਰਹੇ ਨੇ ਔਰ ਬਹੁਤ ਵਿਆਕੁਲ ਹੋ ਰਹੇ ਨੇ, ਰੋ ਰਹੇ ਨੇ, ਕੁਰਲਾ ਰਹੇ ਨੇ ਔਰ ਉਹਨਾਂ ਦੀ ਜਿਹੜੀ ਪੁਕਾਰ ਹੈ ਹੁਣ ਕੌਣ ਸੁਣੇ। ਉਦੋਂ ਤਾਂ ਕਰਮ ਜਿਹੜੇ ਬੀਜ ਲੈਂਦਾ ਬੰਦਾ ਅੰਨਾ ਧੁੰਦ ਹੋ ਕੇ, ਉਦੋਂ ਤਾਂ ਕਹਿੰਦਾ ਇਹ ਜੱਗ ਮਿੱਠਾ ਅੱਗੇ ਕਿਨੇ ਡਿੱਠਾ। ਉਹ ਜਿਹੜਾ ਕਰਮ ਮਾੜਾ ਉਹ ਬੀਜਿਆ ਹੋਇਆ, ਉਹ ਜਦੋਂ ਵੱਢਣਾ ਪੈਂਦਾ ਫਿਰ ਉਦੋਂ ਹੀ ਰੋਂਦਾ ਕੁਰਲਾਉਂਦਾ ਦੁਹਾਈਆਂ ਪਾਉਂਦਾ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤਰਸ ਆ ਗਿਆ। ਮਹਾਰਾਜ ਜੀ ਨੇ ਫਿਰ ਇਸ ਤਰ੍ਹਾਂ ਪੰਕਤੀ ਉਚਾਰਨ ਕੀਤੀ। ਹਾਂ,
ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ।
ਮਹਾਰਾਜ ਕਹਿੰਦੇ ਜਿਸ ਦੇ ਮਨ ਨੂੰ ਬਾਣੀ ਵਿਸਰ ਜਾਵੇ, ਰੱਬ ਦਾ ਨਾਮ ਵਿਸਰ ਜਾਵੇ, ਉਹ ਵੀ ਇਹ ਰੋਗੀ ਵਾਂਗੇ ਬਿਲਕਦਾ। ਜਿਵੇਂ ਰੋਗੀ ਸਾਰੀ ਰਾਤ ਰੋ ਰਿਹਾ, ਬਿਲਕ ਰਿਹਾ, ਕੁਰਲਾ ਰਿਹਾ, ਉਹਦੇ ਮਨ ਦੀ ਵੀ ਇਹ ਕੋਹੜੀ ਵਾਲੀ ਇਹ ਹਾਲਤ ਹੁੰਦੀ ਹੈ। ਜਿਵੇਂ ਆਹ ਰੋਗੀ ਕੋਹੜੀ ਰੋ ਰਿਹਾ ਨਾ, ਬਿਰਲਾਪ ਕਰ ਰਿਹਾ, ਉਹਦਾ ਮਨ ਵੀ ਇਸੇ ਤਰ੍ਹਾਂ ਕੋਹੜ ਦੇ ਵਿੱਚ ਦੁਖੀ ਹੋ ਕੇ ਉਹਦੇ ਮਨ ਨੂੰ ਕੋਹੜ ਹੋਇਆ ਝੂਠ ਦਾ, ਨਿੰਦਿਆ ਦਾ, ਚੁਗਲੀ ਦਾ, ਬੁਰਿਆਈ ਦਾ। ਇਹ ਸਾਰੇ ਮਨ ਦੇ ਸੁਭਾਅ ਨੇ, ਈਰਖਾ ਦਵੈਸ ਦਾ, ਇਹ ਸਾਰੇ ਮਨ ਨੂੰ ਕੋਹੜ ਹੋਏ ਨੇ। ਔਰ ਇਹ ਕੋਹੜ ਦਾ ਮਾਰਿਆ ਹੋਇਆ ਬੰਦਾ ਰੋਂਦਾ ਫਿਰਦਾ, ਕੁਰਲਾਉਂਦਾ ਫਿਰਦਾ। ਇਸੇ ਪ੍ਰਕਾਰ ਮਹਾਰਾਜ ਕਹਿਣ ਲੱਗੇ ਰੱਬ ਤੋਂ ਭੁੱਲ ਕੇ ਦੁਨੀਆ ਇਸ ਤਰ੍ਹਾਂ ਰੋ ਕੁਰਲਾ ਰਹੀ ਹੈ ਜਿਵੇਂ ਇਹ ਕੋਹੜੀ ਛਪਰੀ ਦੇ ਵਿੱਚ ਪਿਆ ਰੋ ਕੁਰਲਾ ਰਿਹਾ ਹੈ।
ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ।
ਮਹਾਰਾਜ ਕਹਿਣ ਲੱਗੇ ਬਹੁਤ ਲੋਕ ਜਿਹੜਾ ਹੈ ਬੇਫਜ਼ੂਲ ਇੱਧਰ ਉੱਧਰ ਬੋਲਦੇ ਰਹਿੰਦੇ ਨੇ ਔਰ ਬਹੁਤਾ ਬੋਲਣ ਦੇ ਨਾਲ ਝਗੜਾ ਹੀ ਖੜਾ ਹੁੰਦਾ ਹੈ। ਬਹੁਤਾ ਬੋਲਣ ਦੇ ਨਾਲ ਝਗੜਾ ਹੀ ਖੜਾ ਹੋਊਗਾ, ਵਾਦ ਵਿਵਾਦ ਹੋਊਗਾ। ਪਰ ਜਿਹੜਾ ਉਹ ਪਰਮੇਸ਼ਰ ਹੈ ਉਹ ਸਾਰਿਆਂ ਦੀ ਦਿਲਾਂ ਦੀ ਜਾਣਦਾ ਹੈ ਕਿ ਕੌਣ ਕੀ ਕਰਦਾ ਹੈ, ਕੌਣ ਭਲਾ ਪੁਰਸ਼ ਹੈ, ਕੌਣ ਮਾੜਾ ਪੁਰਸ਼ ਹੈ। ਉਹ ਬਿਨ ਬੋਲੇ ਹੀ ਸਭ ਕੁਝ ਜਾਣਦਾ ਹੈ ਕਿ ਕਿਹੜੇ ਨੇ ਕਿਹੜਾ ਬੀਜ ਬੀਜਿਆ ਔਰ ਫਿਰ ਉਹ ਬੀਜ ਦਾ ਜਿਹੜਾ ਫਲ ਹੈ ਉਹ ਪਰਮੇਸ਼ਰ ਨੂੰ ਸਾਰਾ ਪਤਾ, ਉਹ ਬਖਸ਼ ਦਿੰਦਾ ਸਾਰਿਆਂ ਨੂੰ। ਹਾਂਜੀ, ਪੜ੍ਹੋ।
ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦੀਤੀ ਬੋਲੇ ਤਾਤ।
ਉਹ ਪਰਮੇਸ਼ਰ ਨੇ ਹੀ ਸਾਰੇ ਕਿਰਪਾ ਦੁਆਰਾ ਇਹਦੇ ਅੱਖਾਂ, ਨੱਕ, ਬੁੱਲ੍ਹ ਬਣੇ ਨੇ ਔਰ ਉਸ ਪਰਮੇਸ਼ਰ ਦੀ ਕਿਰਪਾ ਦੁਆਰਾ ਹੀ ਇਹਨੂੰ ਜੀਭ ਪ੍ਰਾਪਤ ਹੋਈ ਹੈ, ਬੋਲਣ ਹੁੰਦਾ ਹੈ। ਸੋ ਇਸ ਕਰਕੇ ਇਹ ਬੋਲਦਾ ਹੈ।
ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ।
ਤਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਭਾਈ ਪ੍ਰੇਮੀਓ, ਜਿਨ੍ਹਾਂ ਨੇ ਆਪਣੇ ਮਨ ਨੂੰ ਸੰਸਾਰੀ ਮੋਹ ਦੇ ਵਿੱਚ ਔਰ ਖਾਣੇ ਦੇ ਵਿੱਚ, ਝੂਠੇ ਮੋਹ ਮਮਤਾ ਦੇ ਵਿੱਚ ਪਾਇਆ ਹੋਇਆ ਹੈ, ਮਹਾਰਾਜ ਕਹਿਣ ਲੱਗੇ ਉਹਨਾਂ ਨੂੰ ਦੁਖੀ ਰਹਿਣਾ ਪੈਂਦਾ ਹੈ। ਜਿਨ ਮਨ ਰਾਖਿਆ ਅਗਨੀ ਪਾਏ, ਬਾਜੈ ਪਵਨ ਆਖੈ ਸਭ ਜਾਏ। ਤਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਭਾਈ ਉਹ ਪਰਮੇਸ਼ਰ ਹੀ ਹੈ ਜਿਹਨੇ ਅੱਖਾਂ ਨੱਕ ਬੁੱਲ ਬਣਾਏ, ਉਹ ਪਰਮੇਸ਼ਰ ਹੀ ਹੈ ਜਿਹਦੀ ਕਿਰਪਾ ਦੁਆਰਾ ਇਹ ਬੋਲਦਾ ਹੈ, ਉਹ ਪਰਮੇਸ਼ਰ ਹੀ ਹੈ ਜਿਹਦੀ ਕਿਰਪਾ ਦੁਆਰਾ ਮਾਤਾ ਦੇ ਉਦਰ ਵਿੱਚ ਜਠਰ ਅਗਨੀ ਤੋਂ ਇਹ ਬਚਦਾ ਹੈ, ਉਹ ਪਰਮੇਸ਼ਰ ਹੀ ਹੈ ਜਿਹਦੀ ਕਿਰਪਾ ਦੁਆਰਾ ਇਹ ਸਵਾਸ ਲੈਂਦਾ ਹੈ। ਹਾਂਜੀ,
ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਲਖ ਦਾਗਾ ਦਾਗ।
ਹੁਣ ਪਰਮੇਸ਼ਰ ਦੀ ਕਿਰਪਾ ਦੁਆਰਾ ਇਹਦੀ ਬਣਤਰ ਬਣੀ, ਪਰਮੇਸ਼ਰ ਦੀ ਕਿਰਪਾ ਦੁਆਰਾ ਇਹ ਮਾਤਾ ਦੇ ਉਦਰ ਦੇ ਵਿੱਚ ਇਹ ਸਾਬਤ ਰਿਹਾ, ਔਰ ਬਾਅਦ ਵਿੱਚ ਇਹ ਵੱਡਾ ਹੋ ਕੇ ਰੱਬ ਨੂੰ ਭੁੱਲ ਜਾਂਦਾ ਹੈ, ਅਕਿਰਤ ਘਣ ਬਣ ਜਾਂਦਾ ਹੈ, ਉਹਦੇ ਕਿੱਤੇ ਨੂੰ ਕਿੱਤਾ ਨਹੀਂ ਜਾਣਦਾ ਔਰ ਮੋਹ ਮਮਤਾ ਵਿੱਚ ਫਸ ਜਾਂਦਾ ਹੈ, ਖਾਣ ਪੀਣ ਦੇ ਸਵਾਦਾਂ ਦੇ ਵਿੱਚ ਫਸ ਜਾਂਦਾ ਹੈ ਔਰ ਝੂਠੀ ਮਾਇਆ ਨੂੰ ਇਕੱਠੀ ਕਰਨ ਦੇ ਵਿੱਚ ਫਸ ਜਾਂਦਾ ਹੈ।
ਦਾਗ ਦੋਸ ਮੋਹਿ ਚੱਲਿਆ ਜਲਾਏ, ਦਰਗਹਿ ਬੈਸਨ ਨਾਹੀ ਜਾਏ।
ਹੁਣ ਉਹ ਸਰੀਰ ਦੇ ਸੰਬੰਧ ਕਰਕੇ ਇੱਥੇ ਮਾਤ ਲੋਕ ਦੇ ਵਿੱਚ ਕਰਮ ਬੀਜ ਲਏ ਉਸਨੇ। ਹੁਣ ਜਿਹੜੇ ਉਸਨੇ ਕਰਮ ਬੀਜੇ ਪਾਪਾਂ ਦੇ, ਤੇ ਉਹਦੇ ਕਾਰਨ ਕਰਕੇ ਇਸ ਨੂੰ ਦਰਗਾਹ ਦੇ ਵਿੱਚ ਥਾਂ ਨਹੀਂ ਪ੍ਰਾਪਤ ਹੁੰਦੀ, ਔਰ ਫਿਰ ਇਸ ਨੂੰ ਜਨਮ ਧਾਰਨਾ ਪੈਂਦਾ ਹੈ, ਔਰ ਫਿਰ ਉਹ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਭੁਗਤਣ ਕੇ ਇਹ ਦੁਖੀ ਰਹੇਗਾ ਜਦੋਂ ਮਾੜੇ ਕਰਮਾਂ ਦਾ ਫਲ ਭੁਗਤੇਗਾ। ਹਾਂਜੀ, ਪੜ੍ਹੋ। ਕਰਮ
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਕਿਸੇ ਕਿਸੇ ਦੇ ਉੱਪਰ ਜਦੋਂ ਉਹ ਪਰਮੇਸ਼ਰ ਦੀ ਬਖਸ਼ਿਸ਼ ਹੋ ਜਾਵੇ, ਪੂਰਨ ਗੁਰੂ ਦੀ ਕਿਰਪਾ ਹੋ ਜਾਵੇ, ਉਹ ਤਾਂ ਫਿਰ ਗੁਰੂ ਧਾਰਨ ਕਰਕੇ ਨਾਮ ਜਪਦਾ ਹੈ, ਔਰ ਨਾਮ ਜਪਦਿਆਂ ਜਪਦਿਆਂ ਆਪਣੇ ਕਰਮਾਂ ਨੂੰ ਮੁਕਾ ਲੈਂਦਾ, ਲੇਖਾ ਮੁਕਾ ਲੈਂਦਾ ਹੈ। ਗੁਰੂ ਕੇ ਭਾਣੇ ਅੰਦਰ ਮਨ ਨੂੰ ਲੈ ਆਉਂਦਾ ਹੈ, ਗੁਰੂ ਕੇ ਬਚਨਾਂ ਅਨੁਸਾਰ ਜੀਵਨ ਬਤੀਤ ਕਰਦਾ ਹੈ, ਨਿਸ਼ਕਾਮ ਕਰਮ ਕਰਦਾ ਹੈ, ਔਰ ਗੁਰੂ ਤੋਂ ਪੁੱਛ ਕੇ ਹੀ ਚੱਲਦਾ, ਸੁਣਦਾ, ਬਹਿੰਦਾ, ਉੱਠਦਾ ਹੈ। ਗੁਰੂ ਦੇ ਭਾਣੇ ਵਿੱਚ ਆ ਗਿਆ, ਗੁਰੂ ਕਾ ਹੁਕਮ ਮੰਨਣ ਲੱਗ ਪਿਆ, ਗੁਰੂ ਨੇ ਦਿਖਾਇਆ ਔਰ ਰਾਹ ਐਸਾ ਹੈ ਕਿ ਇਹ ਤਮਾਮ ਦੁੱਖਾਂ ਤੋਂ ਬਚ ਜਾਂਦਾ ਹੈ।
ਔਰ ਕਰਮ ਤੋਂ ਉੱਪਰ ਚਲਿਆ ਜਾਂਦਾ ਹੈ ਔਰ ਧਰਮ ਰਾਜੇ ਦੀ ਕਚਹਿਰੀ ਤੋਂ ਇਸ ਦਾ ਪੈਂਡਾ ਛੁੱਟ ਜਾਂਦਾ ਹੈ ਔਰ ਗੁਰੂ ਇਸ ਨੂੰ ਮੁਕਤ ਕਰ ਦਿੰਦਾ ਹੈ। ਐਸੇ ਪਰਮੇਸ਼ਰ ਦੇ ਨਾਮ ਦੇ ਨਾਲ ਇਹਦੀ ਲਿਵ ਜੋੜਦਾ ਹੈ, ਮਨ ਨੂੰ ਜੋੜਦਾ ਹੈ, ਇਹਦਾ ਮਨ ਜਿਹੜਾ ਉਹ ਸਾਰੀ ਬੁਰਿਆਈ ਛੱਡ ਦਿੰਦਾ ਹੈ।
ਜੇ ਕੋ ਡੁਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਇਸ ਪ੍ਰਕਾਰ ਜੋ ਸੱਚਾ ਦਾਤਾਰ ਹੈ ਉਹ ਸਾਰਿਆਂ ਦੇ ਉੱਪਰ ਕਿਰਪਾ ਕਰਨ ਵਾਲਾ ਹੈ। ਮਹਾਰਾਜ ਕਹਿਣ ਲੱਗੇ, ਜੇ ਕੋਈ ਐਸਾ ਪੁਰਸ਼ ਵੀ ਹੋਵੇ, ਹੁਣ ਕੋਹੜੀ ਨੂੰ ਉਪਦੇਸ਼ ਕਰਦੇ ਨੇ ਵੀ ਜੇਕਰ ਹੁਣ ਵੀ ਕੋਈ ਡੁੱਬਿਆ ਹੋਵੇ, ਹੁਣ ਵੀ ਪਾਪਾਂ ਦੇ ਵਿੱਚ ਗਲਤਾਨ ਹੋਵੇ, ਜੇ ਹੁਣ ਵੀ ਉਹਨੂੰ ਕਿਤੇ ਮਾੜੀ ਜਿਹੀ ਸੋਝੀ ਆ ਜਾਵੇ, ਹੁਣ ਵੀ ਉਹ ਗੁਰੂ ਕਾ ਬਚਨ ਮੰਨਣ ਲੱਗ ਜੇ, ਉਹ ਇਸ ਭਵਜਲ ਰੂਪੀ ਸੰਸਾਰ ਤੋਂ ਬਚ ਸਕਦਾ ਡੁੱਬਣ ਤੋਂ। ਉਹ ਅੱਜ ਵੀ ਇਸ ਤਕਲੀਫ ਤੋਂ ਬਚ ਸਕਦਾ ਹੈ, ਉਹ ਅੱਜ ਵੀ ਇਹ ਦੁੱਖਾਂ ਤੋਂ ਬਚ ਸਕਦਾ ਹੈ ਜੇ ਕੋਈ ਪ੍ਰੇਮ ਦੇ ਨਾਲ ਪਰਮੇਸ਼ਰ ਦਾ ਨਾਮ ਜਪੇ। ਇਸ ਤਰ੍ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਸ਼ਬਦ ਦੇ ਵਿੱਚ ਸਿੱਖਿਆ ਦਿੱਤੀ ਕਿ ਦੇਖ ਭਾਈ ਬਾਲੇ ਮਰਦਾਨਿਆਂ, ਦੁਨੀਆ ਬਹੁਤ ਮਾਇਆ ਦੇ ਵਿੱਚ ਲੱਗ ਕੇ, ਮਨ ਮਰਜ਼ੀਆਂ ਕਰਨ ਕਰਕੇ, ਪਾਪਾਂ ਵਿੱਚ ਲੱਗਣ ਕਰਕੇ, ਜਿਹੜੇ ਕਰਮ ਹਨ ਮਾੜੇ ਕਰਨ ਕਰਕੇ ਹੁਣ ਉਹਨਾਂ ਦਾ ਮਨ ਤਪਦਾ। ਔਰ ਇਸ ਤਰ੍ਹਾਂ ਤਪਦਿਆਂ ਨੂੰ ਕਈ ਜਨਮ ਹੋ ਗਏ, ਆਈ ਜਾਂਦੇ ਨੇ, ਜਾਈ ਜਾਂਦੇ। ਸੋ ਇਸ ਕਰਕੇ ਜਿਸ ਪਰਮੇਸ਼ਰ ਨੇ ਇਹਨੂੰ ਪੈਦਾ ਕੀਤਾ, ਜਿਸ ਪਰਮੇਸ਼ਰ ਨੇ ਇਹਦੇ ਅੱਖ, ਬੁੱਲ੍ਹ, ਨੱਕ, ਕੰਨ, ਸਾਰੇ ਹੱਥ ਪੈਰ ਬਣਾਏ, ਉਹ ਪਰਮੇਸ਼ਰ ਦਾ ਡਰ ਔਰ ਪ੍ਰੇਮ ਛੱਡ ਕੇ ਇਹਨਾਂ ਦੇ ਸੰਬੰਧ ਕਰਕੇ ਮਹਾਰਾਜ ਕਹਿੰਦੇ ਪਾਪ ਬੀਜਦਾ, ਪਾਪ ਮਾੜੇ ਕਰਮ ਕਰਦਾ, ਔਰ ਮਾੜੇ ਕਰਮਾਂ ਦੀ ਫਿਰ ਇਸ ਨੂੰ ਸਜ਼ਾ ਬਹੁਤ ਹੀ ਹੈ। ਸੇ ਉਹ ਫਿਰ ਮਹਾਰਾਜ ਕਹਿੰਦੇ ਭਟਕਣਾ ਵਿੱਚ ਪਿਆ ਰਹਿੰਦਾ ਹੈ। ਜੇਕਰ ਫੇਰ ਵੀ ਕੋਈ ਇਨਸਾਨ ਜਿਵੇਂ ਗਣਕਾ ਸੀ, ਉਹ ਬੇਸਵਾ ਸੀ, ਉਹ ਕੋਈ ਐਸਾ ਉਹਦਾ ਕਰਮ ਸੀ, ਹੈ ਤਾਂ ਬੰਦਗੀ ਵਾਲੀ ਸੀ, ਪਰ ਅੰਤਕਾਲ ਕੋਈ ਵਾਸ਼ਨਾ ਐਸੀ ਮਨ ਵਿੱਚ ਆਈ ਜਿਹਦੇ ਕਾਰਨ ਉਹਨੂੰ ਬੇਸਵਾ ਦਾ ਜਨਮ ਧਾਰਨਾ ਕਰਨ ਪੈ ਗਿਆ। ਔਰ ਫਿਰ ਇਸ ਸਰੀਰ ਦੀ ਹਾਲਤ ਔਰ ਐਸਾ ਸੁਭਾਅ ਹੋਣ ਦੇ ਬਾਵਜੂਦ ਵੀ ਜਦੋਂ ਉਸਨੇ ਪਰਮੇਸ਼ਰ ਦੇ ਨਾਮ ਦਾ ਓਟ ਆਸਰਾ ਲਿਆ, ਉਹ ਭਵਜਲ ਰੂਪੀ ਸੰਸਾਰ 'ਚ ਡੁੱਬਣੋਂ ਬਚ ਗਈ, ਆਪਣਾ ਜੀਵਨ ਜਿੱਤ ਕੇ ਚਲੀ ਗਈ। ਪਰਮੇਸ਼ਰ ਦਾ ਨਾਮ ਐਸਾ ਹੈ ਜੋ ਹਾਰਿਆਂ ਨੂੰ ਵੀ ਜਿਤਾ ਦਿੰਦਾ ਹੈ, ਭਾਵੇਂ ਕਿ ਉਹਦਾ ਜੀਵਨ ਬੜਾ ਰਾਹ ਬੜਾ ਖਤਰਨਾਕ ਸੀ। ਬੇਸਵਾ ਦਾ ਜੀਵਨ ਕੈਸਾ ਹੁੰਦਾ ਹੈ, ਪਾਪਾਂ ਦਾ ਹੀ ਜੀਵਨ ਹੁੰਦਾ ਸਾਰਾ। ਪਰ ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਇੱਕ ਅੱਧਾ ਪਾਪ ਨਹੀਂ, ਪਾਪਾਂ ਦੀ ਤਾਂ ਮਨ ਉਹਨੇ ਲੜੀ ਪਰੋ ਰੱਖੀ ਸੀ, ਗਲ ਦੇ ਵਿੱਚ ਹਾਰੇ ਪਾਇਆ ਹੋਇਆ ਸੀ। ਪਰ ਪਰਮੇਸ਼ਰ ਦਾ ਨਾਮ ਐਸਾ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ।
ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹ ਇੱਕ ਛਿੰਨ ਦੇ ਵਿੱਚ ਵੀ ਉਧਾਰ ਕਰ ਦਿੰਦਾ ਹੈ। ਅਜਾਮਲ ਪਾਪੀ ਜਗ ਜਾਣੈ, ਐਸਾ ਭਾਈ ਜਿਹਨੂੰ ਸਾਰਾ ਜੱਗ ਜਾਣਦਾ ਵੀ ਉਹਦੇ ਵਰਗਾ ਪਾਪੀ ਕੋਈ ਨਹੀਂ। ਸਾਰੇ ਕਹਾਕਾਂ ਵਿੱਚ ਹੋਏ ਸੀ ਸਾਰੇ ਜੱਗ ਦੇ ਵਿੱਚ, ਔਰ ਉਹਦੇ ਰਾਜ ਭਾਗ ਚੋਂ ਰਾਜੇ ਨੇ ਉਹਨੂੰ ਕੱਢਿਆ ਸੀ ਵੀ ਐਡਾ ਪਾਪੀ ਹੈ ਇਹ, ਬਹੁਤਾ ਵੱਡਾ ਪਾਪੀ ਜਾਣ ਕੇ ਉਹਨੂੰ ਦੇਸ ਨਿਕਾਲਾ ਦੇ ਦਿੱਤਾ, ਜੰਗਲ ਦੇ ਵਿੱਚ ਰਹਿੰਦਾ ਸੀ ਉਹ। ਸੋ ਇਸ ਪ੍ਰਕਾਰ ਉਹਦਾ ਵੀ ਉਧਾਰ ਹੋਇਆ ਪਰਮੇਸ਼ਰ ਦਾ ਨਾਮ ਜਪ ਕੇ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ ਹੈ। ਸੋ ਇਸ ਪ੍ਰਕਾਰ ਪਰਮੇਸ਼ਰ ਦਾ ਨਾਮ ਐਸਾ ਵੱਡੇ ਵੱਡਿਆਂ ਨੂੰ ਵੀ ਤਾਰਨ ਵਾਲਾ ਹੈ। ਹਾਂਜੀ,
ਸ਼੍ਰੀ ਗੁਰ ਸਰਬ ਸ਼ਬਦ ਮੁਖ ਭਨਾ, ਤੂਸ਼ਣ ਕਰ ਕੁਸ਼ਟੀ ਨੈ ਸੁਨਾ।
ਉਸ ਵੇਲੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਸ਼ਬਦ ਪੜ੍ਹਿਆ ਔਰ ਸ਼ਬਦ ਦੀ ਸਮਾਪਤੀ ਹੋਈ, ਉਸ ਕੋਹੜੀ ਦਾ ਕੋਹੜ ਦੂਰ ਹੋ ਗਿਆ।
ਭਈ ਦੇਹ ਤਤਕਾਲ ਅਰੋਗੰ, ਬਿਨਸ ਗਏ ਮਨ ਕੇ ਸਭ ਸੋਗੰ।
ਉਸੇ ਵੇਲੇ ਫਿਰ ਉਹ ਜਿਹੜੇ ਸੀ ਰੋਗੀ, ਉਹਦੀ ਜਿਹੜੀ ਦੇਹ ਸੀ ਉਹ ਅਰੋਗੀ ਹੋ ਗਈ। ਰੋਗੀ ਦੀ ਅਰੋਗੀ, ਯਾਨੀ ਕੰਚਨ ਵਰਗਾ ਉਸ ਦਾ ਸਰੀਰ ਹੋ ਗਿਆ।
ਨਿਰਮਲ ਭਈ ਮਨੇਖਾ ਤਬ ਹੀ, ਮਨ ਮਲਿਨਤਾ ਨਾਸੀ ਸਭ ਹੀ।
ਉਹਦਾ ਜਿਹੜਾ ਸੀ ਕਾਇਆ ਸਾਰੀ ਤੰਦਰੁਸਤ ਹੋ ਗਿਆ, ਨਿਰਮਲ ਹੋ ਗਿਆ ਸਰੀਰ। ਔਰ ਜਿਹੜੇ ਉਹਦੀ ਮਨ ਦੀ ਮਲੀਨਤਾ ਸੀ ਉਹ ਵੀ ਚੱਕ ਦਿੱਤੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ।
ਭਈ ਭੌਰ ਪਾਹੁਲ ਪਗਲੀਨੀ, ਹਿਰਦੇ ਜਾਗੀ ਭਗਤ ਨਵੀਨੀ।
ਫਿਰ ਉਸ ਨੇ ਮਹਾਰਾਜ ਦਾ ਚਰਨਾ ਅੰਮ੍ਰਿਤ ਲਿੱਤਾ ਉਸ ਫਕੀਰ ਨੇ, ਔਰ ਫਿਰ ਮਹਾਰਾਜ ਦਾ ਸਿੱਖ ਬਣਿਆ ਔਰ ਉਹਦੇ ਅੰਦਰ ਪ੍ਰੇਮਾ ਭਗਤੀ ਜਾਗ ਪਈ, ਪ੍ਰੇਮਾ ਭਗਤੀ ਲੱਗ ਪਿਆ ਕਰਨ।
ਪ੍ਰਗਟੀ ਨਗਰ ਬਿਖੈ ਸੁਧ ਸੋਊ, ਭਿਖਨ ਦਰਸ ਆਏ ਸਭ ਕੋ।
ਜਦੋਂ ਨਗਰ ਦੇ ਵਿੱਚ ਇਹ ਗੱਲ ਫੈਲੀ ਕਿ ਤਿੰਨ ਫਕੀਰ ਆਏ ਹਨ ਜਿਨ੍ਹਾਂ ਨੂੰ ਆਪਾਂ ਨਗਰ ਵਿੱਚ ਨਹੀਂ ਰਾਤ ਕੱਟਣ ਦਿੱਤੀ, ਉਹ ਫਕੀਰਾਂ ਨੇ ਐਸਾ ਰਾਤ ਪਤਾ ਨਹੀਂ ਕਿਹੜੀ ਕਲਾਮ, ਕਿਹੜਾ ਮੰਤਰ, ਕਿਹੜਾ ਜਸ ਉਚਾਰਨ ਕੀਤਾ, ਉਹ ਕੋਹੜੀ ਦਾ ਕੋਹੜ ਦੂਰ ਕਰ ਦਿੱਤਾ ਔਰ ਉਹਦਾ ਸਰੀਰ ਨੌ ਪਰ ਨੌ ਤੰਦਰੁਸਤ ਹੋ ਗਿਆ। ਜਦੋਂ ਇਹ ਗੱਲ ਸਾਰੇ ਨਗਰ ਵਿੱਚ ਫੈਲੀ ਤਾਂ ਫਿਰ ਉਹ ਸਾਰਾ ਜਿਹੜਾ ਮਾੜੇ ਖਿਆਲ ਰੱਖਣ ਵਾਲੇ ਲੋਕ ਸਨ, ਸਾਰੇ ਹੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ
ਆਨ ਉਪਾਇਨ ਤਰੈ ਅਗਾਰੀ, ਸੰਤ ਹੋ ਬਖਸ਼ੋ ਭੂਲ ਹਮਾਰੀ।
ਔਰ ਅਨੇਕ ਪ੍ਰਕਾਰ ਦੀ ਭੇਟਾਂ ਲੈ ਕੇ ਆਏ। ਮਹਾਰਾਜ ਦੇ ਚਰਨਾਂ ਤੇ ਰੱਖ ਕੇ ਕਹਿਣ ਲੱਗੇ, ਮਹਾਰਾਜ ਅਸੀਂ ਅਲਪੱਗ ਜੀਵਾਂ ਭੁੱਲਣ ਹਾਰਾਂ, ਘੋਰ ਕਲਯੁਗ ਦਾ ਸਮਾਂ ਮਹਾਰਾਜ, ਸਾਡੇ ਮਨ ਔਰ ਬਿਰਤੀਆਂ ਜਿਹੜੀਆਂ ਸ਼ੁੱਧ ਔਰ ਇਕਾਗਰ ਨਹੀਂ ਹਨ, ਮਹਾਰਾਜ, ਪਾਪਾਂ ਨੇ ਸਾਡੀ ਮੱਤ ਮਲੀਨ ਕੀਤੀ ਹੋਈ ਹੈ, ਹੰਕਾਰ ਦੇ ਅਧੀਨ ਹਾਂ ਅਸੀਂ, ਪਾਪਾਂ ਦੇ ਅਧੀਨ ਹਾਂ, ਖੋਟੀ ਮੱਤ ਨੇ ਸਾਡੇ ਜੀਵਨ ਵਿਗਾੜੇ ਹੋਏ ਹਨ। ਹੇ ਸੰਤ ਜੀ, ਸਾਨੂੰ ਬਖਸ਼ ਲੈਣਾ, ਸਾਡੇ ਔਗਣ ਨਾ ਚਿਤਾਰਨਾ। ਇਸ ਤਰ੍ਹਾਂ ਫਿਰ ਨਗਰ ਦੇ ਬਾਰ-ਬਾਰ ਅਨੇਕ ਪ੍ਰਕਾਰ ਦੀਆਂ ਭੇਟਾਵਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਰੱਖ ਕੇ ਮੱਥਾ ਟੇਕ ਰਹੇ ਹਨ।
ਸੇਵਕ ਕਰੀਏ ਸ਼ਰਨ ਤੁਮਾਰੀ, ਦਰਸ ਅਮੋਘੰ ਪਰ ਉਪਕਾਰੀ।
ਸਾਰੇ ਕਹਿਣ ਲੱਗੇ, ਮਹਾਰਾਜ ਅਸੀਂ ਆਪ ਦੇ ਸਿੱਖ ਬਣਾਂਗੇ, ਸਾਨੂੰ ਆਪਣੇ ਸ਼ਰਨ ਵਿੱਚ ਲੈ ਲਓ, ਆਪਣੇ ਚਰਨਾਂ ਨਾਲ ਜੋੜਨਾ ਕਰੋ।
ਸੁਨ ਕਰ ਤਿਨ ਕੀ ਬਿਨੈ ਬਿਸਾਲਾ, ਸਭ ਕੋ ਪਾਹੁਲ ਦੇ ਤਤਕਾਲਾ।
ਉਸ ਵੇਲੇ ਫਿਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਰਿਆਂ ਦੀ ਬੇਨਤੀ ਸੁਣ ਕੇ ਸਾਰਿਆਂ ਦਾ ਉਧਾਰ ਕੀਤਾ।
ਸਤਨਾਮ ਕੋ ਜਾਪ ਸੁਨਾਇਓ, ਕਰਨੋ ਨਿਤ ਸਤਸੰਗ ਬਤਾਇਓ।
ਇਸ ਪ੍ਰਕਾਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਿਰ ਸਾਰੇ ਨਗਰ ਦੇ ਲੋਕਾਂ ਨੂੰ ਉਪਦੇਸ਼ ਦਿੱਤਾ, ਭਾਈ ਇੱਕ ਧਰਮਸ਼ਾਲਾ ਬਣਾਵੋ, ਧਰਮਸ਼ਾਲਾ ਦੇ ਵਿੱਚ ਪਰਮੇਸ਼ਰ ਦਾ ਜਸ ਕਰਿਆ ਕਰੋ, ਇਕੱਠੇ ਬੈਠ ਕੇ ਪਰਮੇਸ਼ਰ ਦਾ ਜਸ ਸੁਣਿਆ ਕਰੋ, ਨਾਮ ਜਪਿਆ ਕਰੋ। ਸੋ ਇਸ ਤਰ੍ਹਾਂ ਜਦੋਂ ਤੁਸੀਂ ਸਤਸੰਗ ਕਰੋਗੇ, ਤੁਹਾਡੇ ਮਨਾਂ ਅੰਦਰੋਂ ਬੁਰਿਆਈ ਖਤਮ ਹੋ ਜਾਵੇਗੀ, ਜਿਹੜੀ ਤੁਹਾਡੇ ਮਨ ਦੀ ਚੰਚਲਤਾਈ ਹੈ ਖਤਮ ਹੋ ਜਾਵੇਗੀ। ਤੁਹਾਡੇ ਹਿਰਦੇ ਦੇ ਵਿੱਚ ਜਿਹੜਾ ਹੈ ਰੱਬ ਪ੍ਰਤੀ ਪ੍ਰੇਮ ਔਰ ਡਰ ਪੈਦਾ ਹੋ ਜਾਵੇਗਾ। ਇਸ ਪ੍ਰਕਾਰ ਤੁਹਾਨੂੰ ਭਗਤੀ ਦਾ ਰੰਗ ਚੜ੍ਹਨਾ ਸ਼ੁਰੂ ਹੋ ਜਾਵੇਗਾ ਔਰ ਤੁਹਾਡੇ ਮਨ ਸ਼ੁੱਧ ਔਰ ਨਿਰਮਲ ਹੋ ਜਾਣਗੇ। ਜਦੋਂ ਮਨ ਸ਼ੁੱਧ ਔਰ ਨਿਰਮਲ ਹੋ ਜਾਵੇਗਾ, ਉਦੋਂ ਤੁਹਾਡੇ ਮਾੜੇ ਸੁਭਾਅ, ਮਾੜੀਆਂ ਆਦਤਾਂ ਔਰ ਚੋਰੀ, ਠੱਗੀ, ਯਾਰੀ, ਜੁਆਰੀ ਕਰਨ ਦਾ ਜਿਹੜਾ ਸੁਭਾਅ ਤੁਹਾਡੇ ਅੰਦਰੋਂ ਖਤਮ ਹੋ ਜਾਵੇਗਾ। ਚੰਗਾ ਤੁਹਾਡਾ ਪਿੰਡ ਬਣ ਜਾਵੇਗਾ, ਚੰਗੀ ਸੋਚ ਹੋਵੇਗੀ ਔਰ ਚੰਗਾ ਆਚਰਣ ਹੋਵੇਗਾ, ਇਮਾਨਦਾਰੀ ਹੋਵੇਗੀ, ਕੋਈ ਕਿਸੇ ਦਾ ਕਾਰਜ ਨਹੀਂ ਵਿਗਾੜੇਗਾ, ਨਿੰਦਿਆ ਚੁਗਲੀ ਵਾਲਾ ਸੁਭਾਅ ਧਾਰਨ ਨਹੀਂ ਕਰੇਗਾ। ਪਰ ਇਹ ਮਨ ਦੀ ਬਿਰਤੀ ਐਸੀ ਬਣੇਗੀ ਕਿਵੇਂ? ਮਹਾਰਾਜ ਕਹਿਣ ਲੱਗੇ, ਸਤਸੰਗ ਦੇ ਵਿੱਚ ਜੇ ਤੁਹਾਡੀ ਪਰਪੱਕਤਾ ਹੋਵੇਗੀ, ਨਿਤ ਸਤਸੰਗ ਕਰੋਗੇ, ਇਹ ਨਹੀਂ ਵੀ ਇੱਕ ਦਿਨ ਆਇਆ ਮੁੜ ਕੇ ਦਸ ਦਿਨ ਉਹੀ ਕੁਸੰਗਤਾਂ ਕੁਸੰਗੀ ਆਦਮੀਆਂ ਕੋਲੇ ਬੈਠਿਆ, ਕੁਸੰਗਤੀਆਂ ਗੱਲਾਂ ਸੁਣੀਆਂ, ਨਿੰਦਿਆ ਸੁਣੀ, ਚੁਗਲੀ ਸੁਣੀ, ਇੱਧਰ ਉੱਧਰ ਦੀਆਂ ਸੰਸਾਰਿਕ ਵਿਹਾਰਕ ਗੱਲਾਂ ਸੁਣ ਕੇ ਮਨ ਉਹਦਾ ਰੂਪ ਬਣ ਜਾਣਾ, ਫਿਰ ਉਹ ਬੁਰਿਆਈ ਦਾ ਹੀ ਰੂਪ ਫਿਰ ਬਣੇਗਾ ਉਹ। ਕਿਉਂਕਿ ਮਨ ਜਿੱਡਾ ਲਾਈ ਲੱਗ ਕੋਈ ਹੈ ਨਹੀਂ, ਜਿੱਡਾ ਲਾਈ ਲੱਗ ਮਨ ਹੈ ਨਾ, ਇਹਦੇ ਵਰਗਾ ਕੋਈ ਹੈ ਨਹੀਂ। ਇਹ ਜੈਸੇ ਮਾਹੌਲ ਵਿੱਚ ਰੱਖੋਗੇ ਉਸੇ ਹੀ ਖਿਆਲ ਠਾਣੇ ਸ਼ੁਰੂ ਕਰ ਦਿੰਦਾ।
ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਜਦੋਂ ਤੁਸੀਂ ਸਤ ਸੰਗ ਕਰੋਗੇ, ਆਪਣੇ ਮਨ ਦੇ ਵਿੱਚ ਗੁਰਮਤਿ ਨੂੰ ਪਕਾਓਗੇ, ਤੁਹਾਡੇ ਮਨ 'ਚ ਚੜ੍ਹਦੀ ਕਲਾ ਹੋ ਜਾਵੇਗੀ। ਸਾਰੇ ਜਣੇ ਭਗਤੀ ਕਰੋ ਰਲ ਕੇ, ਨਾਮ ਜਪੋ। ਮਹਾਰਾਜ ਕਹਿੰਦੇ ਆਏ ਗਏ ਸਾਧੂ ਸੰਤ ਮਹਾਤਮਾ ਦੀ ਸੇਵਾ ਕਰਿਆ ਕਰੋ। ਇਸ ਤਰ੍ਹਾਂ ਫਿਰ ਮਹਾਰਾਜ ਜੀ ਉਹਨਾਂ ਨੂੰ ਉਪਦੇਸ਼ ਦੇ ਕੇ ਸਾਰੇ ਨਗਰ ਦੀ ਕਲਿਆਣ ਕਰਕੇ ਮਹਾਰਾਜ ਜੀ ਫਿਰ ਅੱਗੇ ਚੱਲ ਪਏ। ਆਓ ਸਾਧ ਸੰਗਤ ਜੀ, ਇੱਥੋਂ ਤੱਕ ਫਿਰ ਜਿਹੜਾ ਇਹ ਕੋਹੜੀ ਦਾ ਸਾਰਾ ਪ੍ਰਸੰਗ ਜਿਹੜਾ ਹੈ ਸਮਾਪਤ ਹੋ ਗਿਆ। ਅੱਗੇ ਹੁਣ ਜਿਹੜਾ ਅਧਿਆਇ ਛੱਬੀਵਾਂ ਹੈ, ਇਹਦੀ katha ਫਿਰ ਹੁਣ ਕੱਲ੍ਹ ਨੂੰ ਨਵਾਂ ਪ੍ਰਕਰਨ ਹੈ। ਇਸ ਦੀ katha ਫਿਰ ਆਪਾਂ ਹੁਣ ਕੱਲ੍ਹ ਨੂੰ ਕਰਾਂਗੇ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।